18,000 ਮੰਗਿਆ ਬਾਈ ਨੇ। ਹੋਰ ਬਾਈ ਕੀ ਹਾਲ ਚਾਲ ਆ? ਹੋਰ ਬਾਈ।
ਦੰਦ ਵੀ ਮੇਰੇ ਹਿਸਾਬ ਨਾਲ ਚਾਰ ਹੀ ਆ ਬਾਈ, ਦੰਦ ਵੀ ਚਾਰ ਹੀ ਆ।
ਦੰਦੀ ਵੇ, ਦੰਦੀ ਵੇਖ ਲੈ ਤੂੰ ਆਪ ਵੇਖ ਦੰਦੀ।
ਵੇਖ ਲਓ ਫਿਰ, ਕੋਈ ਚੱਕਰ ਨਹੀਂ, ਵੇਖ ਲਓ, ਵੇਖ ਲਓ।
ਕਿੰਨੇ ਕਹਦੇ? ਨਹੀਂ ਯਾਰ, 1350 ਨਾਲ ਨਹੀਂ।
18,000 ਆ ਬਾਈ, ਲੈਣ ਦੇ ਨਹੀਂ। ਮੁੱਲ ਕਰ ਲਓ ਭਾਵੇਂ 20 ਕਰਵਾ 18, ਤੁਸੀਂ ਦੱਸ ਦਿਓ ਬਾਈ ਕਿੰਨਾ।
ਉਹ ਨਹੀਂ ਪਾਉਣਾ।
ਸੌਦਾ
ਤੂੰ ਦੱਸ ਦੇ ਕੋਈ ਚੱਕਰ ਨਹੀਂ, ਤੂੰ ਦੱਸ ਦੇ
ਉਹ ਨਹੀਂ ਹੋਣਾ।
ਚੱਲੀ ਜਾਂਦਾ ਸੌਦਾ ਬਾਈ, ਚੱਲੀ ਜਾਂਦਾ ਸੌਦਾ ਇਹਦਾ ਇਸੇ ਦਾ ਹੀ।
13.5 ਕਿੱਥੇ ਯਾਰ? ਉਹ ਬਾਈ ਲੈਂਦੇ ਸੀ। ਹਾਂ,
ਉਹ ਯਾਰ ਹੁਣ ਚੀੜਾ ਹੋ ਗਿਆ ਤੂੰ।
ਉਹ ਚੀੜਾ ਨਹੀਂ ਭਰਾਵਾ, ਤੈਨੂੰ ਇਹ ਸਾਰਾ ਕੁਝ ਦੱਸਤਾ, ਤੂੰ ਆਪ ਹੋਇਆ ਖੜਾ ਉਸ ਗੱਲ ਤੇ।
ਕੋਈ ਤੂੰ ਦੱਸ ਦੇ ਬਾਈ।
ਕੀ ਕਸਰ ਕੀ ਰਹਿ ਗਈ ਹੁਣ ਯਾਰ?
ਭੋਮੇ ਯਾਰ, ਕਸਰ ਕੋਈ ਨਹੀਂ। ਇਹ ਬਾਈ ਕਹਿੰਦਾ ਵੀ ਸਾਨੂੰ ਇੱਕੋ ਦੱਸ ਦੇ।
ਹਾਂ
ਇਹਨੂੰ ਮੈਂ ਕਿਹਾ 16,000 ਦੀ ਸਾਡੀ ਆਪ ਦੀ ਖਰੀਦ ਸੀ, ਆਪਾਂ ਨੂੰ ਢਿੱਡ ਦੀ ਵੀ ਦੱਸਤੀ।
ਅੱਛਾ ਠੀਕ ਆ,
ਹੁਣ ਇਹ ਮੈਂ 13.5 ਕਹਿੰਦਾ ਨਾ, ਮੈਂ ਸਾਢੇ ਫਿਰ ਤੈਨੂੰ ਪਤਾ ਕਿਵੇਂ ਰਲੂਗਾ ਇਹ।
ਕਪਾਹ ਚੋਂ ਕੁੱਤੀ ਕੱਢ ਦੇ ਜਾਂ ਤਾਂ।
ਭੋਮੇ ਤੂੰ ਆਪ ਹੀ ਜਿਵੇਂ ਕੋਈ ਚੱਕਰ।
ਮੈਂ ਇਹਨੂੰ ਸਮਝਾਇਆ, ਮੈਂ ਆਖਿਆ ਹੋਰ ਬੰਦਾ ਹੁੰਦਾ ਤਾਂ ਸਾਨੂੰ ਬੋਲਣਾ ਪੈਣਾ, ਹੁਣ ਗਾਹਕ ਮੇਰੇ ਕੋਲ ਵੀ ਹੈਗਾ।
ਭੋਮੇ ਨੇ ਕੀ ਕਰਨੀ ਹੈ ਯਾਰ, ਭੋਮੇ ਨੇ।
ਬਾਈ ਰਿਸ਼ਤੇਦਾਰੀ ਤਾਂ ਕੱਢ ਲਈ ਆਪਾਂ ਉਹ ਕੀ
ਮੈਂ ਫਿਰ ਤੈਨੂੰ ਕਿਹਾ ਰਿਸ਼ਤੇਦਾਰੀ ਵਰਤ ਲਈ, ਫਿਰ ਤੂੰ ਪੈਸੇ ਨਾ ਦੇ ਕੇ ਇੰਨੇ ਬੰਦੇ ਸੁਣਦੇ ਆ, ਜੇ ਮੰਗ ਲੈ ਤਾਂ ਵੀ ਕਹਿ ਦੀ ਬੰਦੇ ਨੂੰ, ਲੈ ਜਾ ਤੂੰ ਰਿਸ਼ਤੇਦਾਰੀ ਵੇਖ ਫਿਰ ਤੂੰ ਆਲਾ ਕੋਈ ਚੱਕਰ ਨਹੀਂ ਅਸੀਂ ਤਾਂ
ਰਿਸ਼ਤੇਦਾਰੀ ਤੂੰ ਲੈ ਆ।
ਤੇਰੀ ਆਖਣਾ ਲੈਣੀ ਲੈਣੀ।
ਹਾਂ, ਤੈਨੂੰ ਕਹਿੰਦਾ ਨੀ ਉਹ ਪੈਸੇ ਤਾਂ ਕਿਤੇ ਨਹੀਂ ਭੱਜੇ ਜਾਂਦੇ।
ਤੂੰ ਪੈਸੇ ਵੀ ਨਾ ਦੇ, ਕੋਈ ਚੱਕਰ ਨਹੀਂ, ਪੈਸੇ ਪੂਸੇ ਨਾਲ ਸਾਨੂੰ ਕੋਈ ਤਾਲੁਕ ਆਉਂਦਾ
ਤੂੰ ਪੈਸੇ ਵੀ ਨਾ ਦੇ, ਤੂੰ ਗੱਲ ਕਰ ਲੈ। ਤੂੰ ਆ ਗਿਆ ਬਾਈ ਖੜਾ, ਹੁਣ ਤੂੰ ਐਸਦਾਰੀ ਕੱਢ ਲਈ, ਸਾਨੂੰ ਤੂੰ ਦੱਸ ਦੇ, ਕੋਈ ਚੱਕਰ ਤੂੰ ਦੱਸ ਦੇ। ਬਾਈ ਖੜਾ, ਪਰ ਜੇ ਤੈਨੂੰ ਜੱਚੀ ਤੈਨੂੰ ਦੇ ਦਾਂਗੇ ਸਾਈ ਦੀ, ਪੈਸੇ ਦੀ ਤਾਂ ਗੱਲ ਹੀ ਕੋਈ ਨਹੀਂ।
ਦੱਸ ਦੱਸ, ਉਹ ਇੱਕ ਨੋਟ ਨਾਲ ਹੀ ਕਰ ਲਾ ਸਾਈ ਦਾ ਭਾਵੇਂ।
ਮੈਂ ਤੈਨੂੰ ਕਹਿ
ਬਸ ਹੁਣ ਨਾ, ਹੁਣ ਤੂੰ ਅੱਖ ਚ ਅੱਖ ਪਾ ਕੇ ਕਹਿਣਾ ਬਦਲੋ ਨਾ, ਹੁਣ ਚੁੱਪ ਕਰਕੇ ਦੇ ਦੇ।
ਜਮਾਂ ਹੀ ਨਹੀਂ, ਮੈਂ ਤੈਨੂੰ ਜਮਾਂ ਹੀ ਕਹਤਾ, ਸਾਡੇ ਕੋਲੇ ਅੱਖਾਂ ਵਾਲੀ ਗੱਲ ਨਹੀਂ।
ਬਦਲਣਾ ਨਹੀਂ। ਜੇ ਸਾਨੂੰ ਇਹ ਦੀਂਦਾ ਹੁੰਦਾ ਨਹੀਂ, ਹੁਣ ਤੈਨੂੰ ਆਈ ਗਈ ਦੱਸਤੀ ਫਿਰ ਨਹੀਂ, ਚੁੱਪ ਐ ਕਰ।
ਹੁਣ 100 ਰੁਪਿਆ ਵੀ ਨਹੀਂ ਦੇਣਾ ਯਾਰ, ਹੁਣ ਤੈਨੂੰ 100 ਵੀ ਨਹੀਂ ਦੇਣਾ ਤੇ ਬੱਕਰੀ ਵੀ ਲੈਣੀ ਆ ਬਸ।
ਨਹੀਂ ਨਹੀਂ ਆ ਬਾਈ ਪੈਸੇ ਫੜ ਲੈ, ਬੱਕਰੀ ਲੈ ਜਾ, ਦੋਨੇ ਚੀਜ਼ਾਂ ਐ ਕਰ ਲਾ।
100 ਵੀ ਨਹੀਂ ਦੇਣਾ, 100 ਵੀ ਨਹੀਂ ਦੇਣਾ
ਨਹੀਂ ਜੇ ਆਈ ਗਈ ਦੱਸਤੀ ਫਿਰ ਤੈਨੂੰ ਫਿਰ ਹੁਣ ਧੱਕਾ ਨਹੀਂ ਜਾਇਜ਼।
ਬਸ, ਉਹ ਛੱਡ ਤੂੰ ਛੱਡ।
ਨਹੀਂ ਦੋਨੇ ਚੀਜ਼ਾਂ ਲੈ ਜਾ।
ਕਿਉਂ ਬਈ?
ਉਵੇਂ ਨਹੀਂ ਗੱਲ ਜਿਹੜੀ ਗੱਲ
ਉਹ ਰਲ ਮਿਲ ਕੇ ਕਰ ਲੋ ਯਾਰ, ਜਾਇਜ਼ ਕਰ ਲੋ ਯਾਰ,
ਯਾਰ ਇੱਧਰ ਨਾਲ ਮੇਰੇ ਕੋਲ
ਭਾਵੇਂ ਤੈਨੂੰ ਵੀ ਪਤਾ ਹੁਣ ਗੱਭਣ ਬੱਕਰੀ ਨਹੀਂ ਬਾਈ ਇਹਨੂੰ ਆਉਂਦੀ ਇਸ ਹਿਸਾਬ 'ਚ ਯਾਰ।
ਪੱਠ ਨਹੀਂ ਆਉਂਦੀ ਯਾਰ, ਜੇ ਸਾਡੇ ਇਹੀ ਘਰੇ ਜਾ ਵੜੀ, ਘਰੋਂ ਲੈ ਕੇ ਆਊ ਬੰਦਾ 20,000 ਤੋਂ ਉੱਤੇ ਦੇਵਾਂਗੇ, ਮੈਂ ਵੀ ਦੱਸ
ਪਤਾ ਹੀ ਆ।
ਨਹੀਂ ਦਿੰਦੇ ਸੀ।
ਦਿੰਦਾ 20,000 ਤੋਂ ਉੱਤੇ ਦੇਵਾਂ ਘਰੇ, ਇਹ ਵੀ ਗੱਲ ਆ।
ਹਾਂ, ਅਸੀਂ ਜੇ ਘਰੇ ਵਾਲੀ ਹੁਣ ਨਹੀਂ, ਸਹੀ ਗੱਲ ਹੈ ਜਿਹੜੀ ਗੱਲ ਜਾਇਜ਼
ਇਹਦਾ ਮੰਡੀ ਦਾ ਕਰਕੇ ਚੱਲ ਐਡੇ ਬੰਦੇ ਲੱਗਣਾ ਰਾਖੀ ਮੋੜਦੇ ਆ।
ਨਹੀਂ ਤੈਨੂੰ ਯਾਰ, ਅਸੀਂ ਤਾਂ ਤੈਨੂੰ ਪੈਸੇ ਵੀ ਕਹਿੰਦੇ, ਪੈਸੇ ਵੀ ਨਾਲ ਤੂੰ ਲੈ। ਹਾਂ,
ਹੁਣ ਨਹੀਂ ਤੈਨੂੰ ਆਈ ਗਈ ਦੱਸਤੀ, ਉਹਨੇ ਘੱਟ ਨਾ ਦੇ ਦੇਗੇ।
ਹਾਂ,
ਨਹੀਂ ਘਾਟਾ ਨਹੀਂ, ਘਾਟਾ ਨਹੀਂ ਸੱਜਣਾ, ਘਾਟਾ ਵੀ ਨਫੇ ਵਰਗੇ ਹੁੰਦਾ।
ਤੁਸੀਂ ਲੈ ਲਓ ਆਲਾ 500 ਨੇ ਦੇ ਦਿਓ ਸਾਨੂੰ ਮੋੜ ਕੇ ਆਲਾ।
ਉਹ ਤਾਂ ਦੇਣੀ ਹਾਂ।
ਸੱਜਣਾ ਘਾਟਾ ਵੀ ਨਫੇ ਵਰਗੇ ਹੁੰਦਾ।
ਜੇ ਤੂੰ ਵੇਚਣ ਤੇ ਲੈਣੀ ਆ ਤਾਂ ਤੇਰੀ ਇੱਥੇ ਵੇਚ ਦਿਆਂਗੇ,
ਦੇ ਦਾਂ ਜਿੱਦਾਂ ਦੀ ਆਖਰੀ
ਆਪਾਂ ਮੈਨੂੰ ਪਤਾ ਉਹਨੂੰ 14,000 ਕਹਿੰਦੇ ਆ ਬਾਈ,
ਇੱਥੇ ਵੇਚ ਦਿਆਂਗੇ ਤੇਰੀ ਵੇਚਣ ਤੇ ਲੈਣੀ ਤਾਂ।
ਕਸਰ ਕੱਢਤੀ ਜਮਾ।
ਆਪਾਂ ਨੂੰ ਐ ਕਹਿੰਦੇ 16 ਸਾਡੀ ਖਰੀਦ ਆ, ਤੂੰ ਜੇ ਮਰਜ਼ੀ ਕੋਈ ਨਹੀਂ।
ਓਏ ਉਹ ਕਰੜਾ ਜੂ ਕੰਮ, ਮੈਨੂੰ ਪਤਾ ਜਿਵੇਂ ਤੂੰ ਕਰਦਾ।
ਫਿਰ ਰਹਿਣ ਦੇ, ਨਹੀਂ ਕਰਡਾ ਜੀ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਨਹੀਂ ਰਹਿਣ ਦੇ ਪਵਨੇ,
ਨਹੀਂ ਤੇਰੇ ਮਨ ਨੂੰ ਚਾਚਾ ਤੂੰ ਧੱਕਾ ਕੋਈ ਨਹੀਂ ਤੇਰੇ ਨਾਲ।
ਉਹ ਮਾੜਾ ਮੋਟਾ ਜਿਵੇਂ ਤੂੰ ਆਂਦਾ।
ਰਹਿ ਕਰਕੇ ਐਵੇਂ ਕਲਡਾ ਹੋਊ ਉਹਨਾਂ ਨੂੰ, ਉਹ ਗੱਲ ਨਹੀਂ, ਰਹਿਣ ਦੇ ਆਪਾਂ।
14 ਐਂਡ ਕਹਿਦਾ, ਮੈਂ ਕਿਹਾ 14 ਤੇ 13,000 ਦੇ ਮੁੱਲ।
ਚੱਲ ਕੋਈ
ਸੌਦਾ ਤਾਂ ਹੋਇਆ ਪਿਆ ਯਾਰ, ਸੌਦਾ ਤਾਂ ਹੋਇਆ ਪਿਆ ਯਾਰ।
ਪਹਿਲਾਂ ਰਾਇ ਕਰ ਲਾ ਅਗਲੇ ਨਾਲ ਯਾਰ, ਉਹ ਜੀ ਗੱਲ ਨਹੀਂ।
ਸੌਦਾ ਹੋਇਆ ਪਿਆ, ਬਾਹਲਾ ਨਫਾ ਤੁਹਾਨੂੰ ਮਿਲਣਾ ਨਹੀਂਗਾ।
ਫੜ ਲੈ ਕੋਈ ਨਹੀਂ,
14,500 ਦੀ ਹੋ ਗਈ ਯਾਰ।
ਨਹੀਂ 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 ਸਾਨੂੰ ਨਹੀਂ ਪੂਰਾ ਪੈਂਦਾ, ਨਹੀਂ
ਸਹੀ ਆ ਯਾਰ, ਉਹ ਸਹੀ ਆ।
ਉਹ ਬਸ ਹੁਣ ਪੂਰਾ ਨਹੀਂ ਪੈਂਦਾ ਤੈਨੂੰ ਯਾਰ, ਛੱਡ ਹੁਣ
ਸਾਨੂੰ ਪੜਤ ਵਾਲੀ ਗੱਲ। ਉਹ ਜੇ ਹੁੰਦਾ ਹੁੰਦਾ ਤਾਂ ਫਿਰ
ਚੱਲ ਲਿਖਾਈ ਕਰਵਾ ਦਿੰਦੇ ਨੇ ਤਾਂ
ਬੁੰਡਾ ਬੋਲਿਆ ਨਹੀਂ ਤਾਂ ਫਿਰ ਕੀ ਹੁਣ ਉਹੀ
ਲਿਖਾਈ ਤਾਂ ਅਸੀਂ ਵੀ ਕਰਾ ਦਿਆਂਗੇ,
ਲਿਖਾਈ ਤਾਂ ਅਸੀਂ ਕਰਾ
ਕਰਾ ਦਿੰਦੇ ਲਿਖਾਈ
ਹੋਰ ਵੀ ਕਰ ਦਿਆਂਗੇ
ਦਿਆਂਗੇ, ਲਿਖਾਈ ਤੋਂ ਭੱਜਦੇ ਆ।
ਕਰਦੇ ਫਿਰ ਰੱਖ ਲਓ ਯਾਰ।
16 ਚੱਲ।
ਓ ਯਾਰ ਅਸਰ ਖਮਸ ਦੀ ਦਿਓ ਯਾਰ।
ਅਸਰ ਖਮਸ ਦੀ ਦਿਓ ਯਾਰ।
ਬਾਹਲੀ ਗੱਲ ਕਰਦੇ ਆ, ਜੇ ਬਾਹਲੀ ਗੱਲ ਕਰਦੇ ਭੱਜਣਾ ਭੱਜ ਜਾਓ।
ਉਹ ਮੈਨੂੰ ਪਤਾ ਗੱਲ ਦਾ, ਉਹ ਮੈਨੂੰ ਪਤਾ ਗੱਲ ਦਾ।
ਪੂਰੇ 15 ਹੀ ਦੇਵਾਂਗੇ ਜੇ ਚਿੱਤ ਮੰਨਦਾ ਨਾ।
ਓ ਜਾ ਹੋ ਗਈ ਯਾਰ, ਜਾ ਹੋ ਗਈ, ਗਿਣੋ ਪੈਸੇ ਯਾਰ।
ਉਹ ਨਹੀਂ
ਉਹ ਗਿਣੋ ਪੈਸੇ, ਕੋਈ ਘਾਟੇ ਨਾ ਫੇਰ ਕੀ ਹਜ਼ਾਰ ਘਟਾਉਂਦੀ ਆ ਉਹਨਾਂ ਨੂੰ।
ਕੋਈ ਹਜ਼ਾਰ ਘਟਾ ਕੇ ਦੇਈ ਜਾਂਦਾ।
ਉਹ ਲਓ, ਕੁਛ ਨਹੀਂ ਹੁੰਦਾ, ਗਿਣੋ ਪੈਸੇ।
ਉਹ ਸਹੀ ਆ, ਜਾਇਜ਼ ਆ।
ਲਓ ਆਹ ਬੱਕਰੀ ਦਾ ਸੌਦਾ ਸਿਰੇ ਚੜਾਇਆ ਇਹਦਾ।
8 ਆ ਬਾਈ।
ਬਾਈ ਅਸੀਂ ਨਾ ਬੋਲੇ ਨਹੀਂ ਤੁਹਾਡੇ ਸੌਦੇ ਦੇ ਵਿੱਚ, ਠੀਕ ਆ ਕਿ ਨਹੀਂ?
ਚਲੋ ਪਤਾ ਮੰਨਦੇ ਆ।
ਆਹ ਬੰਦਾ ਖੜਾ ਹੁਣ ਤੇ ਉਧਰ ਸੌਦਾ ਚੱਲੀ ਜਾਂਦਾ ਸੀ ਤੁਹਾਡਾ।
ਨਹੀਂ, ਸਾਨੂੰ ਪਤਾ, ਹਾਂ ਚੱਲੀ ਜਾਂਦਾ।
ਨਹੀਂ ਨਹੀਂ ਹੁੰਦਾ ਮੰਨਦੇ ਨਹੀਂ, ਬਾਈ ਨੇ ਪੁੱਛਿਆ ਵੀ ਦੇਖ ਰਿਹਾ ਸੌਦਾ ਮੈਂ ਚੱਲੀ ਜਾਂਦਾ, ਉਹਦਾ ਕਰਕੇ ਚੱਲ
ਨਹੀਂ, ਉਹ ਪਰ ਪਹਿਲਾਂ ਮਾਮੇ ਉਹ ਕਹਿੰਦੇ ਸੀ ਹਾਂ।
ਹਾਂ, ਤਾਂ ਹੀ ਮੈਂ ਆਖਿਆ ਵੀ ਬੋਲਣਾ ਨਹੀਂ, ਆਪਣੇ ਮੰਡੀ ਦਾ ਕੰਮ ਆ, ਮੁੜ ਕੇ ਕੱਲ ਨੂੰ ਰੌਲਾ ਪੈਂਦਾ।
ਮੰਨਦੇ ਯਾਰ ਐਵੇਂ। ਨਹੀਂ ਨਹੀਂ, ਸਹੀ ਹੈ, ਸਹੀ ਹੈ, ਸਹੀ ਹੈ।
ਕਰ ਲੈ ਗੱਲ ਉਹਨਾਂ ਨਾਲ ਠੀਕ ਆ।
ਲਓ ਵੀ ਆਹ ਬੱਕਰੀ ਦਾ ਸੌਦਾ ਸਿਰੇ ਚੜ ਗਿਆ ਪੂਰੇ 15,000 ਦਾ ਤੇ ਬਾਈ ਹਰਦੀਪ ਰਾਣੇ ਵੇਚੀ ਹੈ, ਬਾਈ ਬੂਟੇ ਰਾਣੇ। ਬਹੁਤ ਬਹੁਤ ਧੰਨਵਾਦ ਬਾਈ ਜਿਹੜੇ ਤੁਸੀਂ ਯਾਰ।
ਬਹੁਤ ਬਹੁਤ ਤੁਹਾਡਾ ਵੀ ਧੰਨਵਾਦ ਭੋਮੇ ਬਾਈ।
ਹਾਂ ਠੀਕ ਆ ਬਾਈ।
ਬਹੁਤ ਧੰਨਵਾਦ ਬਾਈ।
ਬਾਈ ਭੁੱਟੀ ਵਾਲਿਆਂ ਨੇ ਲਈ, ਭੁੱਟੀ ਵਾਲਾ ਪਿੰਡ ਹੀ ਆ ਬਾਈ? ਹਾਂਜੀ, ਭੁੱਟੀ ਵਾਲਾ ਹੀ ਆ ਨਾ?